ਪ੍ਰਧਾਨ ਨੇ ਬੰਦੇ ਭੇਜ ਕੇ ਕਹਿਤਾ ਵੀ ਦੋ ਲੱਖ MLA ਦਾ ਨਾਮ ਲੈ ਦਿਓ, ਤੇ ਜਦੋਂ ਅਫਸਰ ਸਾਹਮਣੇ ਆਏ ਫਿਰ ਅਫਸਰਾਂ ਦੀ ਹਮਾਇਤ 'ਚ ਹੀ ਉਹ ਉਤਰੇ। ਜੋੜ ਕੇ ਅਪੀਲ ਕਰਦੀ ਹਾਂ ਕਿ ਮੇਰੇ ਨਾਂ ਤੇ ਅਕਸਰ ਲੋਕਾਂ ਨੂੰ ਭਰਮਾਇਆ ਜਾਂਦਾ। ਜੇ ਕੋਈ ਤੁਹਾਨੂੰ ਮੇਰੇ ਨਾਮ ਤੇ ਕੁਝ ਮੰਗਦਾ ਤਾਂ ਉਹਨੂੰ ਕਹੋ ਵੀ ਸਿੱਧਾ MLA ਸਾਹਿਬ ਦੇ ਕੋਲੇ ਚੱਲੋ।
ਵੇਲੇ ਆ ਸਵੇਰੇ ਹੀ ਇਹ ਰਿਟ ਵਾਪਸ ਲੈਣ ਤੇ ਸ਼ਹਿਰ ਦਾ ਵਿਕਾਸ ਸ਼ੁਰੂ ਹੋ ਜਾਊਗਾ। ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਆਪਣੇ ਪੱਤਰਕਾਰ ਸਾਹਿਬ, ਮੈਂ ਹੈਰਾਨ ਆ MLA ਸਾਹਿਬਾਂ ਤੋਂ। ਮੈਂ ਅੱਜ ਤੱਕ ਕੁਛ ਨਹੀਂ ਉਹਨਾਂ ਬਾਰੇ ਬੋਲਿਆ, ਪਰ ਅੱਜ ਮੈਨੂੰ ਮਜਬੂਰ ਹੋ ਕੇ ਕਹਿਣਾ ਪੈ ਰਿਹਾ ਵੀ ਇੰਨਾ ਝੂਠ। ਸਾਡੇ ਪੱਤਰਕਾਰ ਸਾਹਿਬ ਵੀ ਮੇਰੇ ਖਿਆਲ ਸੁਣ ਸੁਣ ਅੱਕ ਗਏ ਹੋਣਗੇ।
ਮੈਂ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਮੇਰੇ ਨਾਮ ਤੇ ਅਕਸਰ ਲੋਕਾਂ ਨੂੰ ਭਰਮਾਇਆ ਜਾਂਦਾ। ਜੇ ਕੋਈ ਤੁਹਾਨੂੰ ਮੇਰੇ ਨਾਮ ਤੇ ਕੁਝ ਮੰਗਦਾ ਤਾਂ ਉਹਨੂੰ ਕਹੋ ਵੀ ਸਿੱਧਾ MLA ਸਾਹਿਬ ਦੇ ਕੋਲੇ ਚੱਲ ਕੇ ਗੱਲ ਕਰ। ਇਹ ਪਹਿਲਾਂ ਵੀ ਮੇਰੇ ਧਿਆਨ ਚ ਆਇਆ ਸੀ ਬਈ ਪ੍ਰਧਾਨ ਨੇ ਬੰਦੇ ਭੇਜ ਕੇ ਕਹਿਤਾ ਵੀ ਦੋ ਲੱਖ MLA ਦਾ ਨਾਮ ਲੈ ਦਿਓ, ਤੇ ਜਦੋਂ ਅਫਸਰ ਸਾਹਮਣੇ ਆਏ ਫਿਰ ਅਫਸਰਾਂ ਦੀ ਹਮਾਇਤ 'ਚ ਹੀ ਉਹ ਉਤਰੇ। ਇੱਥੇ ਨਗਰ ਕੌਂਸਲ ਦੇ ਵਿੱਚ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਨਾਲ ਗੁੰਮਰਾਹ ਕੀਤਾ ਜਾਂਦਾ। ਇਹ ਬੈਠੇ ਈਓ ਸਾਹਿਬ, ਇਹ ਬੈਠੀ ਹਾਂ ਮੈਂ। ਜੇ ਸਾਡੇ ਨਾਮ ਤੇ ਕੋਈ ਕੁਝ ਕਰਨ ਦੀ ਕੋਸ਼ਿਸ਼ ਕਰਦਾ, ਇੱਧਰ ਸਾਡੇ ਮਾਲਵਾ ਹੀ ਬੈਠੇ ਆ, ਮੇਰੇ ਜਾਂ ਮੇਰੇ ਕਿਸੇ ਵੀ ਨਾਲ ਨਾਲ ਦੇ ਬੰਦੇ ਤੇ ਕੁਝ ਕਰਨ ਦੀ ਕੋਸ਼ਿਸ਼ ਕਰਦਾ, ਉਸ ਬੰਦੇ ਨੂੰ ਅਪੀਲ ਹੈ ਕਿ ਮੈਂ ਇੱਕ MLA ਐਸੀ ਹਾਂ ਜਿਹੜੀ ਚੌਵੀ ਘੰਟੇ ਲੋਕਾਂ ਦੇ ਵਿੱਚ ਹੀ ਰਹਿੰਦੀ ਆ, ਲੋਕਾਂ ਦੇ ਲਈ ਰਹਿੰਦੀ ਆ। ਤੁਸੀਂ ਜਿਹੜਾ ਕੋਈ ਤੁਹਾਡੇ ਤੋਂ ਮੇਰੇ ਨਾਂ ਤੇ ਪੈਸੇ ਮੰਗਦਾ, ਉਹਨੂੰ ਕਹੋ ਸਾਹਮਣੇ ਚੱਲ, ਨਾਲ ਚੱਲ, ਫੇਸ ਟੂ ਫੇਸ ਗੱਲ ਕਰਾਂਗੇ, ਫੇਰ ਗੱਲ ਕਰਾਂਗੇ।
ਉਹ ਬੰਦਿਆਂ ਤੇ ਕੀ ਕਾਰਵਾਈ ਕੀਤੀ ਜੀ?
ਇਸ ਤਰ੍ਹਾਂ ਕਿਹੜੇ ਹੱਥ 'ਚ?
ਜਿਹੜੇ ਦੋ ਬੰਦੇ ਪੈਸੇ ਲਿੱਤੇ ਸੀ ਤੇ ਮੋੜੇ ਆ, ਉਹਨਾਂ ਤੇ ਕੋਈ ਐਕਸ਼ਨ ਤਾਂ ਹੋਇਆ ਹੀ ਨਹੀਂ ਜੀ।
ਨਹੀਂ ਨਹੀਂ, ਕਾਰਨ ਦੱਸੋ ਨੋਟਿਸ ਭੇਜਿਆ ਉਹਨਾਂ ਨੇ, ਅੱਜ ਜਵਾਬ ਦੇਣਾ ਸੀ, ਮੈਂ ਤਾਂ ਹੀ ਆਈ।
ਉਹ ਤਿੰਨ ਦਿਨ ਦਾ ਟਾਈਮ ਸੀਗਾ ਜੀ, ਤੇ ਇਸ ਗੱਲ ਨੂੰ ਵੀ ਮਹੀਨਾ ਹੋ ਚੱਲਿਆ ਜੀ।
ਮੈਡਮ, ਉਹਦਾ ਬਹੁਤ ਟਾਈਮ ਹੋ ਗਿਆ ਜੀ।
ਨਹੀਂ, ਉਹ ਕਰਦੇ ਆਪਾਂ ਅੱਜ ਹੀ ਕਰਦੇ।
ਪਰ ਉਹ ਹੋਊਗਾ ਐਕਸ਼ਨ ਉੱਪਰੋਂ ਉੱਪਰੋਂ ਹੋਣਾ।
ਉਹ ਕੱਲ ਏਡੀਸੀ ਸਾਹਿਬ ਦੀ ਮੀਟਿੰਗ ਸਾਡੀ ਹੋ ਗਈ ਹੈ, ਏਡੀਸੀ ਸਾਹਿਬ ਨੂੰ ਭੇਜਣਾ ਹੁੰਦਾ, ਉਹ ਇੱਕ ਜਾਂ ਦੋ ਦਿਨ ਚ ਤੁਹਾਨੂੰ ਜਵਾਬ ਦਿੰਦੇ ਆ।
ਨਾ ਉਹ ਗੱਡੀ ਵਾਲੇ ਜਿਹਨੇ ਗੱਡੀ ਕੱਢੀ ਸੀ, ਨਾ ਉਹ ਤੇ ਕੋਈ ਐਕਸ਼ਨ ਹੋਇਆ ਜੀ।
ਦੇਖੋ ਜੀ, ਉਹ ਤੇ ਤਾਂ ਹੋ ਗਿਆ, ਉਹ ਤਾਂ ਸਸਪੈਂਡ ਹੋ ਗਿਆ ਸੀ ਉਸ ਵੇਲੇ। ਪਰ ਚੱਕਰ ਇਹ ਹੈ, ਜਿਨ੍ਹਾਂ ਨੇ ਗੱਡੀ, ਹੁਣ ਪ੍ਰੋਬਲਮ ਇਹ ਆ ਗਈ, ਜਿਨ੍ਹਾਂ ਨੇ ਗੱਡੀ ਕਢਵਾਈ ਸੀ ਉਹ ਪਿਛਲੇ ਬੰਦੇ ਆਪਣੇ ਆਪ ਨੂੰ ਬਚਾਉਣ ਲਈ ਉਹਨਾਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਇਹ ਹੋਣ ਨਹੀਂ ਦਿੱਤਾ ਜਾਏਗਾ, ਜਿਹੜਾ ਵੀ ਦੋਸ਼ੀ ਆ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਇੱਕ ਮੈਡਮ, ਇਹ ਨਹੀਂ ਹੋ ਸਕਦਾ ਵੀ ਜਿਵੇਂ ਜਿਹੜਾ ਵੀ ਬੰਦਾ ਇੱਥੇ ਕੋਈ ਕੰਮ ਆਉਂਦਾ ਜੀ ਉਹ ਸਾਹਿਬ ਕੋਲੇ ਹਨਾ, ਇੱਥੇ ਕੁਰਸੀ ਖਾਲੀ ਮਿਲਦੀ ਹੈ ਮੈਡਮ। ਤਿੰਨ ਵਜੇ ਦਾ ਤੁਹਾਡਾ ਟਾਈਮ ਸੀ, ਦੋ ਪੈਂਤੀ ਤੇ ਉਹ ਆਏ ਨੇ ਅੱਜ ਜੀ। ਜਾਂ ਇਹਨਾਂ ਕੋਲੇ ਕੋਈ ਹੋਰ ਕਮੇਟੀ ਦਾ ਚਾਰਜ ਆ ਜਾਂ ਇੱਥੇ ਪਰਮਾਨੈਂਟ ਲਵਾ ਦਿਓ ਜੀ ਕੋਈ।
ਇਹਨਾਂ ਆਪਾਂ ਈਓ ਸਾਹਿਬ ਦਾ ਦੂਜਾ ਚਾਰਜ ਛਡਵਾ ਕੇ ਇੱਥੇ ਪੱਕੇ ਕਰ ਲੈਂਦੇ ਹਾਂ।
ਬਸ ਇੱਥੇ ਪੱਕਾ ਕਰਾ ਦਿਓ ਜੀ ਵੀ ਘੱਟੋ ਘੱਟ।
ਇਹ ਦੋ ਐਡੀਸ਼ਨਲ ਚਾਰਜ ਹੋਣ ਕਰਕੇ ਅੱਧਾ ਦਿਨ ਉੱਥੇ ਬੈਠਦੇ ਆ, ਅੱਧਾ ਦਿਨ ਇੱਥੇ ਬੈਠਦੇ ਆ।
ਹਾਂ, ਉਹੀ ਮੈਂ ਕਹਿੰਦਾ ਮੈਡਮ, ਉੱਥੇ ਬਹਿਣਾ ਪੈਂਦਾ ਇਹਨਾਂ ਨੂੰ ਜੀ, ਇੱਥੇ ਕੁਰਸੀ ਖਾਲੀ ਹੁੰਦੀ ਆ।
ਲਵਾ ਤਾਂ ਲਿਓ ਜੀ, ਲਿਜਾ ਨਾ ਲਿਓ।
ਆ।
ਇੱਥੇ ਪਰਮਾਨੈਂਟ ਲਵਾ ਲਓ ਜੀ।
ਮੈਂ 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 ਤੁਹਾਡੇ ਨਾਲ ਥੋੜਾ ਗੰਭੀਰ ਗੱਲ ਕਰਨੀ ਹੈ। ਅਹ ਜਿਹੜੀ ਜਿਹੜੀਆਂ ਕਮੀਆਂ ਹੈਗੀਆਂ, ਉਹ ਥੋੜਾ ਬਹੁਤਾ ਮੈਨੂੰ ਵੀ ਪਤਾ ਹੈਗਾ, ਜਿਹੜੀਆਂ ਨਹੀਂ ਵੀ ਪਤਾ, ਉਹ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਧਿਆਨ 'ਚ ਲਿਆਏ ਹੋ। ਮੈਂ ਤੁਹਾਨੂੰ ਗੰਭੀਰਤਾ ਨਾਲ ਯਕੀਨ ਦਿਵਾਉ- ਦਿਵਾਉਣਾ ਕਿ ਜਿਹੜੀਆਂ ਕਮੀਆਂ ਹੈਗੀਆਂ ਨਾ, ਜਿੱਥੇ ਜਿੱਥੇ ਵੀ ਕੋਈ ਸਾਡੇ 'ਚ ਊਣਤਾਈ ਹੈਗੀ ਆ, ਉਹਨੂੰ ਆਪਾਂ ਦੂਰ ਕਰਾਂਗੇ ਔਰ ਸਾਡੇ ਪੱਧਰ ਤੇ ਜਿਹੜਾ ਵੀ ਪ੍ਰਸ਼ਾਸਨਿਕ ਸੇਵਾ ਦੇਣ ਵਾਲੀ ਹੈਗੀ ਹੈ, ਉਹ ਅਸੀਂ ਉਹਨਾਂ ਨੂੰ ਟਰਾਂਸਪੇਰੈਂਟ ਔਰ ਜਲਦੀ ਮਿਤੀਬੱਧ ਤਰੀਕੇ ਨਾਲ ਉਹਨੂੰ ਕਰਾਂਗੇ ਆਪਾਂ। ਅਹ ਮੈਂ ਤੁਹਾਨੂੰ ਬੇਨਤੀ ਵੀ ਕਰਾਂਗਾ ਕਿ ਜੇ ਗਾਹੇ ਬਗਾਹੇ ਕੋਈ ਇਦਾਂ ਦੀ ਆਂਦੀ ਵੀ ਹੈ ਗੱਲ, ਫਿਰ ਵੀ ਆਂਦੀ, ਤੁਸੀਂ ਮੈਨੂੰ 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 ਦੱਸਦੇ ਰਹਿਣਾ ਪੂਰਾ।
ਨਹੀਂ, ਦੱਸ ਟਾਈਮ ਬਾਉਂਡ ਜ਼ਰੂਰ ਕਰੋ ਸਰ, ਜਿੰਨੇ ਕੰਮ ਨੇ ਟਾਈਮ ਬਾਉਂਡ ਜ਼ਰੂਰ ਕਰੋ।
ਜਿਹੜਾ- ਜਿਹੜਾ- ਜੀ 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 ਮੈਂ ਉੱਧਰ- ਰਹਿ- ਜਿਹੜੀ ਬਾਕੀ ਗੱਲ ਹੈਗੀ ਆ, ਦੇਖੋ, ਜਿਹੜੀ ਮੇਨ ਜੋ MLA ਸਾਹਿਬ ਦਾ ਕੰਸਰਨ ਹੈ, ਜੋ ਉਹਨਾਂ ਨੇ ਕਿਹਾ ਹੈਗਾ, ਜੋ ਸਰਕਾਰ ਵੱਲੋਂ, ਅਸੀਂ ਬੇਸਿਕਲੀ ਸਰਕਾਰ ਦੇ ਬੰਦੇ ਹੈਗੇ ਹਾਂ। ਸਰਕਾਰ ਨੇ ਸਾਨੂੰ ਡਿਪਿਊਟ ਕੀਤਾ ਲੋਕਾਂ ਨੂੰ ਸੇਵਾ ਦੇਣ ਵਾਸਤੇ, ਠੀਕ। ਉਹ ਜੇ ਜੇ ਅਸੀਂ ਸੇਵਾ ਨਹੀਂ ਦਿੰਦੇ ਤਾਂ ਇੱਕ ਤਰ੍ਹਾਂ ਦੀ ਸਾਡੀ ਊਣਤਾਈ ਹੈਗੀ ਹੈ।
ਪ੍ਰੈਸ ਕਾਨਫਰੰਸ ਕੀਤੀ ਨਗਰ ਕੌਂਸਲ 'ਚ, ਉਹ ਕਹਿੰਦੇ ਵੀ ਇੱਕ ਤਾਂ ਪ੍ਰਧਾਨ ਜੀ ਵੱਲੋਂ ਤਿਹੱਤਰ ਕੰਮਾਂ ਨੂੰ ਰੋਕਣ ਦੇ ਲਈ ਰਿਟ ਹਾਈ ਕੋਰਟ 'ਚ ਪਾਈ ਹੋਈ ਆ, ਇੱਕ ਇਹਨਾਂ ਦੇ ਸਾਥੀ ਮੇਛੀ ਸੋਤਾ ਕੌਂਸਲਰ ਵੱਲੋਂ ਉਣੰਜਾ ਕੰਮਾਂ ਨੂੰ ਰੋਕਣ ਦੀ ਰਿਟ ਪਾਈ ਆ, ਜਿਹੜੇ ਕਿ ਸਾਰੇ ਕੰਮ ਕਰੋੜਾਂ ਰੁਪਏ ਦੇ ਆ। ਸਵੇਰੇ ਹੀ ਇਹ ਰਿਟ ਵਾਪਸ ਲੈਣ ਤੇ ਸ਼ਹਿਰ ਦਾ ਵਿਕਾਸ ਸ਼ੁਰੂ ਹੋ ਜਾਊਗਾ। ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਆਪਣੇ ਪੱਤਰਕਾਰ ਸਾਹਿਬ, ਮੈਂ ਹੈਰਾਨ ਆ MLA ਸਾਹਿਬਾਂ ਤੇ, ਮੈਂ ਅੱਜ ਤੱਕ ਕੁਝ ਨਹੀਂ ਇਹਨਾਂ ਬਾਰੇ ਬੋਲਿਆ, ਪਰ ਅੱਜ ਮੈਨੂੰ ਮਜਬੂਰ ਹੋ ਕੇ ਕਹਿਣਾ ਪੈ ਰਿਹਾ ਵੀ ਇੰਨਾ ਝੂਠ ਸਾਡੇ ਪੱਤਰਕਾਰ ਸਾਹਿਬ ਵੀ ਮੇਰੇ ਖਿਆਲ ਸੁਣ ਸੁਣ ਅੱਗੇ ਹੋਣਗੇ।
ਹਾਂਜੀ। ਹਾਂਜੀ।
ਜਿਹੜੇ ਇਹ ਤਿਹੱਤਰ ਕੰਮਾਂ ਦੀ ਗੱਲ ਕਰ ਰਹੇ ਆ, ਉਹ ਸਾਡੇ ਮਤਾ ਨੰਬਰ ਪੈਂਹਠ ਸੀਗਾ ਜੀ।
ਅੱਛਾ ਜੀ।
ਉਹ ਚ ਤਿਹੱਤਰ ਕੰਮ ਅਸੀਂ, ਮਤਲਬ ਉਹ ਚ ਕੋਈ ਪਾਰਸ਼ੈਲਿਟੀ ਨਹੀਂ ਸੀ ਕੀਤੀ।
ਠੀਕ ਹੈ ਜੀ।
ਤੇਈ ਦੇ ਤੇਈ ਵਾਰਡਾਂ ਦੇ ਕੰਮ ਸੀ।
ਠੀਕ ਹੈ ਜੀ।
ਔਰ ਮੋਰਓਵਰ ਉਹਦੇ 'ਚ ਜਿਵੇਂ ਮੇਰੇ ਵਾਲਾ ਵਾਰਡ ਸੀ ਬਾਈ ਨੰਬਰ, ਉਹ ਸਪੋਜ਼ ਉਹਦੇ ਅਹ, ਜਿਵੇਂ ਅਹ, ਚੌਦਾਂ ਲੱਖ ਰੁਪਏ ਦੇ ਕੰਮ ਸੀ ਲਗਭਗ, ਤੇ ਉਹ ਇੱਕ ਮਿਸਟਰ ਮਾਲਵੇ ਵਾਲੇ ਵਾਰਡ ਦੇ ਉਹ 'ਚ ਪੈਂਤੀ ਚਾਲੀ ਲੱਖ ਰੁਪਏ ਦੇ ਕੰਮ, ਮਤਲਬ ਪਾਰਸ਼ੈਲਿਟੀ ਜਿੱਥੇ ਕੰਮ ਹੋਣ ਵਾਲੇ ਸੀ ਉਹ ਚੈੱਕ ਕਰਕੇ, ਕੋਈ ਵਾਰਡ ਨਹੀਂ ਦੇਖਿਆ ਗਿਆ ਕੋਈ ਵਿਰੋਧੀ ਦਾ ਜਾਂ ਕੋਈ ਹੱਕ ਵਾਲੇ ਦਾ, ਤੇਈ ਦੇ ਤੇਈ ਵਾਰਡਾਂ ਦੇ ਕੰਮ ਪਾਏ ਸੀਗੇ। ਉਹ 'ਚ ਸਾਡੇ ਮਾਨਯੋਗ ਕੌਂਸਲਰ ਸਾਹਿਬ, ਅੱਠ ਕੌਂਸਲਰ ਸਾਹਿਬ ਦੀ ਆ ਤੁਹਾਨੂੰ ਮੈਂ MLA ਮੈਡਮ ਵੀ ਦਿਖਾ ਰਹੇ ਸੀ, ਆ ਜੇ ਤੁਹਾਡੀ ਫੋਨ 'ਚ ਆ ਜਾਵੇ ਜ਼ੂਮ ਕਰਕੇ, ਇਹ ਦੇਖਿਓ ਜਰਾ, ਆ ਰਹੀ ਹੈ ਜੀ?
ਹੂੰ।
ਇਹ ਤੁਹਾਨੂੰ ਮੈਂ ਭੇਜ ਵੀ ਦਿੰਦਾ।
ਠੀਕ ਹੈ ਜੀ।
ਇਹਦੇ 'ਚ ਦੇਖੋ ਜੀ ਵੀ ਮੀਟਿੰਗ 'ਚ ਪਹਿਲਾਂ ਤਾਂ ਪੰਜ ਮਹੀਨੇ ਇਹਨਾਂ ਨੇ ਪ੍ਰੋਸੀਡਿੰਗ ਨਹੀਂ ਆਉਣ ਦਿੱਤੀ, ਕਿਉਂਕਿ ਸਰਕਾਰ ਇਮਾਨਦਾਰ ਸਰਕਾਰ ਬਣ ਚੁੱਕੀ ਸੀਗੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਾਡੇ ਮਾਨਯੋਗ ਐਕਸ MLA ਕਲੇਰ ਸਾਹਿਬ ਤੇ ਸਿੱਧੂ ਸਾਹਿਬ ਤੇ ਹੋਰ ਮੈਂਬਰ ਸਾਹਿਬ ਉੱਥੇ ਗਏ ਚੰਡੀਗੜ੍ਹ, ਰਿਕੁਐਸਟ ਕਰਕੇ ਅਸੀਂ ਉਹ ਮਤਾ ਪਾਸ ਕਰਾ ਕੇ ਲਿਆਏ। ਨਹੀਂ, ਜਦੋਂ ਅਸੀਂ ਮ- ਮਤਾ ਪਾਸ ਕਰਤਾ ਡਾਇਰੈਕਟਰ ਸਾਹਿਬ ਨੇ, ਉਦੋਂ ਠੀਕ ਹਫ਼ਤੇ ਬਾਅਦ ਇਹ ਮਤੇ ਤੇ ਰੋਕ ਲਾਤੀ, because ਇਹ ਸਾਡੇ ਕੌਂਸਲ ਸਾਹਿਬ ਨੇ, ਉਹਦੇ ਚ ਕਮਰਪਾਲ ਜੱਗੀ ਜੀ, ਸੁਧਾ ਭਾਰਦਵਾਜ, ਅਨੀਤਾ ਸੱਭਰਵਾਲ ਤੇ ਮਿਸਿਸ ਕਲਿਆਣ ਤੇ ਇੱਕ ਤੇਈ ਨੰਬਰ ਵਾਰਡ ਵਾਲੇ ਆਂਟੀ, ਮਤਲਬ ਅੱਠ ਕਾਉਂਸਲਰ ਨੇ ਸ਼ਿਕਾਇਤ ਦਿੱਤੀ ਉੱਥੇ ਡਾਇਰੈਕਟਰ, ਮੈਂ ਤੁਹਾਨੂੰ ਥੋੜਾ ਜੇ ਟਾਈਮ ਤੁਹਾਡਾ ਹੋਵੇ ਤੁਹਾਡੇ ਕੋਲੇ ਵੀ, ਡਾਇਰੈਕਟਰ ਲੋਕਲ ਬਾਡੀਜ਼, ਸਥਾਨਕ ਸਰਕਾਰ ਪੰਜਾਬ, ਚੰਡੀਗੜ੍ਹ ਸੇਵਾ ਵਿਖੇ। ਵਿਸ਼ਾ: ਮਿਤੀ ਤੀਹ ਪੰਜ ਵੀਹ ਸੌ ਬਾਈ ਨੂੰ ਨਗਰ ਕੌਂਸਲ ਜਗਰਾਉਂ ਦੀ ਮੀਟਿੰਗ ਵਿੱਚ ਰੱਖੇ ਗਏ ਵਿਕਾਸ ਦੇ ਕੰਮਾਂ ਦੇ ਐਸਟੀਮੇਟਾਂ ਵਿੱਚ ਘਪਲੇ। ਇਹ ਜਿਹੜੇ ਤਿਹੱਤਰ ਕੰਮ ਕਹਿ ਰਹੇ ਆ ਵੀ ਪ੍ਰਧਾਨ ਨੇ ਰੋਕਿਆ, ਪਹਿਲਾਂ ਤਾਂ ਇਹਨਾਂ ਨੇ ਸ਼ਿਕਾਇਤ ਦਿੱਤੀ ਵੀ ਉਹਦੇ ਵਿੱਚ ਘਪਲਾ ਹੋਇਆ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮਿਤੀ ਤੀਹ ਪੰਜ ਬਾਈ ਨੂੰ, ਮੈਂ ਇਨ ਸ਼ਾਰਟ ਸੁਣਾ ਦਿੰਦਾ, ਨਗਰ ਕੌਂਸਲ ਜਗਰਾਉਂ ਹਾਊਸ ਦੀ ਮੀਟਿੰਗ ਵਿੱਚ ਬੁਲਾਈ ਗਈ ਸੀ, ਜਿਸ ਦਾ ਮਤਾ ਨੰਬਰ ਅੱਠ ਵਿੱਚ ਸ਼ਹਿਰ ਦੇ ਵਿਕਾਸਾਂ ਲਈ ਵੱਖ-ਵੱਖ ਵਾਰਡਾਂ ਦੇ ਇਕਹੱਤਰ ਕੰਮ ਇਹਨਾਂ ਨੇ ਲਿਖਿਆ, ਤਿਹੱਤਰ ਕੰਮ ਸੀ, ਐਸਟੀਮੇਟ ਰੱਖੇ ਗਏ ਸਨ, ਜੋ ਕਿ ਐਸਟੀਮੇਟ ਬਣਾਉਣ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ। ਕੋਈ ਵੀ ਐਸਟੀਮੇਟ ਮਿਣਤੀ ਕਰਕੇ ਨਹੀਂ ਬਣਾਇਆ ਗਿਆ, ਹਾਲਾਂਕਿ ਪ੍ਰੋਪਰ ਮਿਣਤੀ ਕਰਕੇ ਬਣੇ ਸੀ ਸਾਰੇ। ਬਹੁਤ ਸਾਰੇ ਐਸਟੀਮੇਟ ਜਿਹੜੇ ਕੰਮ ਚੰਗੀ ਹਾਲਤ ਵਿੱਚ ਹਨ, ਉਹਨਾਂ ਦੇ ਦੁਆਰਾ ਐਸਟੀਮੇਟ ਬਣਾਏ ਗਏ ਹਨ ਅਤੇ ਇਸ ਵਿੱਚ ਅਨਅਪਰੂਵਡ ਕਲੋਨੀਆਂ ਦੇ ਵੱਖ-ਵੱਖ ਕੰਮ ਪਾਏ ਗਏ ਹਨ। ਇਹ ਤੁਹਾਨੂੰ ਪਤਾ ਵੀ ਮੈਨੂੰ ਜਦੋਂ ਡਿਸਮਿਸ ਕਰਾਇਆ ਇਹਨਾਂ ਨੇ ਧੱਕੇਸ਼ਾਹੀ ਨਾਲ, ਉਦੋਂ ਇਹਨਾਂ ਨੇ ਉਹ ਕੰਮ ਜਿਹੜਾ ਮੇਰਾ ਪਾਇਆ ਹੋਇਆ ਸੀ ਉਦੋਂ ਕਰਾਇਆ ਇਹਨਾਂ ਨੇ ਉਹ ਕਲੋਨੀ 'ਚ। ਉਹ ਕਿਹੜੀ ਕਲੋਨੀ ਹੈ ਜੀ ਆਹ ਮਲਕ ਰੋਡ ਤੇ ਆ, ਜਿੱਥੇ ਮਾਲਵਾ ਜੀ ਰਹਿੰਦੇ ਆ, ਮਤਲਬ ਉੱਥੇ ਮੇਰੇ ਖਿਆਲ ਉੱਥੇ ਸੀਗਾ ਕੰਮ, ਉੱਥੇ ਸੀ ਜਾਂ ਕਪੂਰ ਇਨਕਲੇਵ 'ਚ ਸੀਗਾ।
ਪੂਰ ਇਨਕਲੇਵ ਹੂੰ। ਹਾਂਜੀ,
ਇਹ ਜਿਹੜੇ ਕਹਿ ਰਹੇ ਵੀ ਕਲੋਨੀਆਂ ਦੇ ਵੱਖ-ਵੱਖ ਕੰਮ ਪਾਏ ਗਏ ਨਾ ਅਨਪਰੂਵਡ, ਕਿਰਪਾ ਕਰਕੇ ਇਹਨਾਂ ਐਸਟੀਮੇਟ ਵਿੱਚ ਹੋਈ ਘਪਲੇਬਾਜ਼ੀ ਨੂੰ ਦੇਖਦੇ ਹੋਏ ਇਹਨਾਂ ਐਸਟੀਮੇਟਾਂ ਨੂੰ ਰੱਦ ਕੀਤਾ ਜਾਵੇ। ਇਹਨਾਂ ਨੇ ਸ਼ਿਕਾਇਤ ਕੀਤੀ ਸੀ ਵੀ ਤਿਹੱਤਰ ਕੰਮਾਂ ਦਾ ਐਸਟੀਮੇਟ ਹੀ ਰੱਦ ਕੀਤਾ ਜਾਵੇ, ਰੱਦ ਕੀਤਾ ਜਾਵੇ ਜੀ।
ਠੀਕ ਹੈ ਜੀ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਕਰੋੜਾਂ ਰੁਪਏ ਦੇ ਟੈਂਡਰ ਹੋ ਚੁੱਕੇ ਹਨ, ਜਿਨ੍ਹਾਂ ਵਿੱਚ ਤਕਰੀਬਨ ਤਿੰਨ ਕਰੋੜ ਦੇ ਕੰਮ ਕੀਤੇ ਜਾਣੇ ਬਾਕੀ ਹਨ। ਕਿਰਪਾ ਕਰਕੇ ਮਤਾ ਨੰਬਰ ਅੱਠ ਰੱਦ ਕੀਤਾ ਜਾਵੇ। ਇਹ ਅੱਠ ਜਿਹੜੇ MLA ਸਾਹਿਬਾਂ ਦੇ ਕੋਠੀ ਚੌਵੀ ਘੰਟੇ ਹੁੰਦੇ ਆ ਕੌਂਸਲ ਸਾਹਿਬ, ਉਹਨਾਂ ਨੇ ਇਹ ਦਿੱਤੀ ਸੀ ਜੀ।
ਅੱਛਾ ਜੀ।
ਇੱਕੀ ਛੇ ਬਾਈ ਨੂੰ ਉੱਥੇ ਪਹੁੰਚੀ ਆ ਇਹ ਜੀ। ਵਿਸ਼ਵਾਸ ਪਾਤਰ ਕਮਰਪਾਲ, ਅਮਤਾ ਸੱਭਰਵਾਲ, ਅਨੀਤਾ ਸੱਭਰਵਾਲ, ਇਹ ਸਾਰੇ ਅੱਠੇ ਦੇ ਅੱਠੇ ਕੌਂਸਲ, ਤੁਹਾਨੂੰ ਮੈਂ ਇਹ ਦੇ ਦੂੰਗਾ। ਉਹ ਅਸੀਂ ਜੀ ਇਹਦੀ ਬੜੀ ਕੋਸ਼ਿਸ਼ ਕੀਤੀ, ਅਫਸਰਾਂ ਨੂੰ ਮਿਲੇ ਵੀ ਇਹਨਾਂ 'ਚ ਜੇ ਕੋਈ ਘਪਲਾ ਹੈਗਾ ਜੀ ਸਾਨੂੰ ਦੱਸ ਦਿਓ, ਉਹ ਕੰਮ ਛੱਡ ਦਿਓ, ਪਰ ਸਾਨੂੰ ਸ਼ਹਿਰ ਦੇ ਕੰਮ ਚਲਾਉਣ ਦਿਓ। ਇਹਨਾਂ ਨੇ ਜੀ ਸਾਡੀ ਨਹੀਂ ਸੁਣੀ। ਮੈਂ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ, ਕਿਉਂਕਿ ਸਾਡੇ ਕੋਲ ਤਾਂ ਸਰਕਾਰ ਤਾਂ ਇਹਨਾਂ ਦੀ ਜਿਵੇਂ ਸਾਡੀ MLA ਸਾਹਿਬਾਂ ਉੱਤੇ ਜਾ ਕੇ ਕਹਿ ਦਿੰਦੇ ਆ, ਜਿਵੇਂ ਇਹ ਹੁਣ ਕਹਿ ਰਹੇ ਆ ਵੀ ਉੱਥੋਂ ਮੈਂ ਸਿੱਧੀਆਂ ਪਾਵਰਾਂ ਏਡੀਸੀ ਕੋਲੇ ਲਿਆਉਂਗੀ, ਤੇ ਉਵੇਂ ਹੀ ਇਹਨਾਂ ਨੇ ਉਦੋਂ ਇਹ ਨਹੀਂ ਅਫਸਰਾਂ, ਮੈਂ ਮਾਨਯੋਗ ਹਾਈ ਕੋਰਟ ਕੋਲੇ ਗਿਆ ਵੀ ਇਹ ਸਾਡੇ ਤਿਹੱਤਰ ਕੰਮ ਵੀ ਸ਼ਹਿਰ ਦੀ ਲੋੜ ਆ, ਜਲਦ ਤੋਂ ਜਲਦ ਸ਼ੁਰੂ ਕਰਾਏ ਜਾਣ।
ਔਰ ਇਹ ਤੁਸੀਂ ਉਹਦੀ ਇਹ ਜੇ ਤੁਹਾਨੂੰ ਕੋਈ ਦਿਖਾ ਰਹੇ ਆ, ਇਹ ਉਹਦੀ ਕਾਪੀ ਲਾਓ, ਉਹਦੇ 'ਚ ਲਿਖਿਆ ਹੋਊਗਾ ਵੀ ਜੇ ਮੇਰੇ ਵੱਲੋਂ ਕੋਈ ਹਾਈ ਕੋਰਟ 'ਚ ਕੀਤੀ ਹੋਈ ਆ ਤਾਂ ਉਹ ਕੋਈ ਰੋਕਣ ਜਾਂ ਰੱਦ ਕਰਨ ਜਾਂ ਕੁਝ ਪਿੱਛੇ ਨਹੀਂ ਗੀ, ਕੰਮ ਚਲਵਾਉਣ ਲਈ, ਕਿਉਂਕਿ ਇਹਨਾਂ ਨੇ ਨਹੀਂ ਸਾਥ ਦਿੱਤਾ ਤਾਂ ਮੈਨੂੰ ਮਾਨਯੋਗ ਹਾਈ ਕੋਰਟ ਕੋਲੇ ਜਾਣਾ ਪਿਆ ਤੇ ਉਹ ਮੈਂ ਇਹੀ ਉੱਥੇ ਲਾਈ ਹੋਈ ਆ ਵੀ ਕੰਮ ਚਲਵਾਏ ਜਾਣ। ਰਹੀ ਗੱਲ ਦੂਜੇ ਕੰਮ ਦੀ, ਜਿਹੜੇ ਕਹਿ ਰਹੇ ਆ ਟੈਂਡਰ ਲੱਗੇ ਆ, ਪਹਿਲੀ ਗੱਲ ਤਾਂ ਉਹ ਚ ਸ਼੍ਰੀਮਾਨ ਸੋਤਾ ਸਾਹਿਬ ਤੇ ਲੋਟ ਸਾਹਿਬ, ਉਹਨਾਂ ਦੇ ਜਿਹੜੇ ਐਸਸੀ ਵਾਰਡ ਆ, ਬਹੁਤ ਵੱਡੇ ਵਾਰਡ ਆ, ਬਹੁਤ ਕੰਮ ਉੱਥੇ ਹੋਣ ਵਾਲਾ ਵਾ। ਉਹ ਇਹਨਾਂ ਦੇ ਇੱਕ ਮਤਲਬ ਦਸ ਰੁਪਏ ਦਾ ਕੰਮ ਵੀ ਉਹਦੇ 'ਚ ਹੈ ਨਹੀਂ ਉਹਨਾਂ ਕੰਮਾਂ 'ਚ, ਇਹਨਾਂ ਦੋਨਾਂ ਵਾਰਡਾਂ ਦਾ ਨਹੀਂ, ਹੋਰ ਪੰਜ ਛੇ ਵਾਰਡਾਂ ਦਾ, ਮਤਲਬ ਉਹਨੂੰ ਇਹ ਸ਼ਹਿਰ ਦੇ ਵਿੱਚ ਹੀ ਨਹੀਂ ਸਮਝਦੇ ਸੱਤ ਅੱਠ ਵਾਰਡਾਂ ਨੂੰ। ਤੇ ਉਹ ਇਹਨਾਂ ਨੇ ਇਸ ਗੱਲ ਕਰਕੇ ਇਹ ਵੀ ਇਸ ਗੱਲ ਇਸ ਗੱਲ ਨੂੰ ਲੈ ਕੇ ਗਏ ਆ ਉੱਥੇ ਵੀ ਸਾਡੇ ਵੀ ਕੰਮ ਕਿਉਂ ਨਹੀਂ ਪਾਏ ਗਏ, ਤੇ ਉਹ ਚ ਕੁਝ ਤਕਨੀਕੀ ਖਾਮੀਆਂ ਸੀਗੀਆਂ ਜਿਹਦੇ ਕਰਕੇ ਉਹ ਮਾਨਯੋਗ ਹਾਈ ਕੋਰਟ ਨੇ ਜਿਵੇਂ ਠੀਕ ਸਮਝਿਆ, ਉਹ ਚ ਮੈਂ ਜਾਂ ਕੋਈ ਹੋਰ ਬੰਦਾ ਤਾਂ ਜ਼ਬਰਦਸਤੀ ਕਰ ਨਹੀਂ ਸਕਦਾ। ਆਫਿਸ ਦਾ ਵੀ ਉਹ ਚ ਕੋਈ ਤਕਨੀਕੀ ਖਾਮੀਆਂ ਹੋਣਗੀਆਂ ਜਿਹੜਾ ਉਹ ਕੰਮ ਰੋਕਿਆ ਗਿਆ। ਉਹ ਜੇ ਤਿਹੱਤਰ ਕੰਮ ਹੀ ਚੱਲ ਜਾਣ ਫੇਰ ਵੀ ਸ਼ਹਿਰ ਦਾ ਬਹੁਤ ਭਲਾ ਹੋ ਸਕਦਾ। ਉਹਨਾਂ ਨੂੰ ਬਾਹਰ ਫੇਰ ਦੂਜੀ ਗੱਲ ਇਹ ਕਹਿ ਰਹੀ ਹੈ ਜੀ ਮੈਂ ਸਪੈਸ਼ਲ ਪਾਵਰਾਂ, ਸਾਡੇ MLA ਸਾਹਿਬਾਂ ਕਹਿ ਰਹੇ ਆ ਵੀ ਸਪੈਸ਼ਲ ਪਾਵਰਾਂ ਲਿਆਓ। ਸਾਡੇ ਕੋਲੇ ਏ ਕਲਾਸ ਕਮੇਟੀ ਹੈ ਜੀ, ਮਤਲਬ ਬਹੁਤ ਪੁਰਾਣੀ ਆਜ਼ਾਦੀ ਤੋਂ ਪਹਿਲਾਂ ਦੀ ਕਮੇਟੀ ਆ, ਮਤਲਬ ਉੱਨੀ ਸੌ ਇਕਤਾਲੀ ਦੇ ਚੌਧਰੀ ਕਰਮ ਬਖਸ਼ ਲਿਖਿਆ ਹੋਇਆ। ਇੱਥੇ ਜੀ ਨਾ ਤਾਂ ਕੋਈ ਜੇਈ ਆ, ਮਤਲਬ ਕਾਫੀ ਟਾਈਮ ਤਾਂ ਜੇਈ ਹੈ ਹੀ ਨਹੀਂ ਸੀ। ਹੁਣ ਜੇ ਇੱਕ ਜੇਈ ਹੈਗਾ ਵੀ ਆ ਐਡੀਸ਼ਨਲ ਚਾਰਜ, ਮਤਲਬ ਉਹ ਕਿਸੇ ਹੋਰ ਇਸ ਤੋਂ ਛੋਟੀ ਕਮੇਟੀ 'ਚ ਫੁੱਲ ਟਾਈਮ ਦੇ ਰਿਹਾ, ਸਾਨੂੰ ਹਫ਼ਤੇ 'ਚ ਇੱਕ ਦਿਨ ਆਉਂਦਾ ਉਹ ਐਡੀਸ਼ਨਲ ਚਾਰਜ। ਹਾਲਾਂਕਿ ਸਾਡੇ ਕੋਲ ਦੋ ਜੇਈ ਚਾਹੀਦੇ ਆ। ਸਾਡੇ ਕੋਲੇ ਜੀ ਕੂੜੇ ਦੀ ਅਸੀਂ ਪਤਾ ਨਹੀਂ ਕਿਵੇਂ ਸੰਭਾਲ ਕਰ ਰਹੇ ਆ, ਸਾਡੇ ਕੋਲੇ ਕੋਈ ਸੈਂਟਰੀ ਇੰਸਪੈਕਟਰ ਨਹੀਂਗਾ। ਇਹ MLA ਸਾਹਿਬਾਂ ਦੀ ਮਿਹਰਬਾਨੀ ਨਾਲ ਸਾਡੇ ਕੋਲੇ ਦੋ ਸੈਂਟਰੀ ਇੰਸਪੈਕਟਰਾਂ ਦੀ ਪੋਸਟ ਆ, ਸਾਡੇ ਕੋਲੇ ਇੱਕ ਵੀ ਸੈਂਟਰੀ ਇੰਸਪੈਕਟਰ ਨਹੀਂ, ਉਹ ਵੀ ਮੁੱਲਾਪੁਰ ਕਮੇਟੀ ਨਹੀਂ ਗੀ, ਉਹ ਛੋਟੀ ਆ, ਮਤਲਬ ਬਹੁਤ ਸੀ ਕਲਾਸ, ਉਹ ਨਗਰ ਪਰਿਸ਼ਦ ਦਾ ਜੋ ਪਤਾ ਨਹੀਂ ਕੀ ਹੈ ਨਾ ਉਹ ਆ। ਉੱਥੋਂ ਦੇ ਸੈਂਟਰੀ ਇੰਸਪੈਕਟਰ ਦੀ ਇੱਥੇ ਐਡੀਸ਼ਨਲ ਡਿਊਟੀ ਲਾਈ ਹੋਈ ਹੈ ਜੀ। ਦੇਖੋ ਕਿੰਨਾ ਮਾੜਾ ਵਤੀਰਾ ਕੀਤਾ ਜਾ ਰਿਹਾ ਵੀ ਪ੍ਰਧਾਨ ਮੈਂ ਵਾਂ, ਕੋਈ ਸਾਡੇ ਕੋਲੇ ਸੈਂਟਰੀ ਇੰਸਪੈਕਟਰ ਨਹੀਂ ਜੀ, ਕੋਈ ਸਾਡੇ ਕੋਲੇ ਜੇਈ ਨਹੀਂ, ਕੋਈ ਸਾਡੇ ਕੋਲੇ ਏਐਮਈ ਨਹੀਂ, ਕੋਈ ਸਾਡੇ ਕੋਲੇ ਐਮਈ ਨਹੀਂ ਗਾ ਜੀ। ਮਤਲਬ ਇੱਕ ਵੀ ਸਿਵਾਏ ਇੱਕ ਈਓ ਤੋਂ ਜਿਹੜਾ ਸਿਰਫ ਨਕਸ਼ੇ ਹੀ ਪਾਸ ਕਰਦਾ, ਉਹ ਵੀ ਲੋਕਾਂ ਨੂੰ ਤਰਾਹੀਮਾਮ ਤਰਾਹੀਮਾਮ ਹੋਈ ਪਈ ਆ। ਜੋ ਕੁਝ ਹੋ ਰਿਹਾ ਸ਼ਹਿਰ 'ਚ ਲੋਕਾਂ ਨੂੰ ਸਭ ਦੇਖ ਰਿਹਾ, ਤੇ ਸਰਪ੍ਰਸਤੀ ਜਿਹਦੀ ਹੈਗੀ ਆ ਲੋਕਾਂ ਨੂੰ ਉਹ ਵੀ ਪਤਾ ਵੀ ਕਿਹਦੀ ਸਰਪ੍ਰਸਤੀ ਨਾਲ ਰੰਧਾਵਾ ਸਾਹਿਬ ਇੱਥੇ ਬੈਠੇ ਆ ਤੇ ਕਿਵੇਂ ਖੇਲ ਚੱਲ ਰਿਹਾ ਸਾਰਾ। ਵੀ ਮੇਰਾ ਤਾਂ ਇੱਕ ਗੱਲ 'ਚ, ਛੋਟੀ ਜਿਹੀ ਗੱਲ 'ਚ ਵੀ ਕਰਨ, ਮੈਨੂੰ ਅਫਸਰ ਮੇਰੇ ਪੂਰੇ ਹੋਣ, ਕੰਮ ਜੇ ਕੋਈ ਕੱਲ ਨੂੰ ਕੰਮ ਚੱਲਣਾ ਵੀ ਆ ਤਾਂ ਅਫਸਰ ਜੇਈ ਤਾਂ ਚਾਹੀਦਾ ਜੀ, ਏਐਮ ਹੀ ਚਾਹੀਦਾ। ਇਹਨਾਂ ਨੇ ਜਾਣਬੁੱਝ ਕੇ ਅਫਸਰ ਇੱਥੇ ਕੋਈ ਨਹੀਂ ਲੱਗਣ ਦੇ ਰਹੇ। ਇਹ ਜਿਹੜੀਆਂ ਹੁਣ ਸਿੱਧੀਆਂ ਪਾਵਰਾਂ ਕਹਿ ਰਹੇ ਆ ਵੀ ਏਡੀਸੀ ਤੋਂ ਲਵਾਂਗੇ, ਕੋਈ ਨਾ, ਮਾਨਯੋਗ ਹਾਈ ਕੋਰਟ ਫੇਰ ਬੈਠੇ ਆ, ਉੱਥੇ ਜਵਾਬ ਦੇਣਗੇ। ਤੇ ਇਹਨਾਂ ਬਾਰੇ ਮੈਂ ਦੱਸੂ, ਜਿਹੜੀਆਂ ਸੜਕਾਂ ਬਣੀਆਂ, ਤੁਸੀਂ ਪੱਤਰਕਾਰ ਸਾਹਿਬ ਸ਼ਹਿਰ ਤੇ ਬਹੁਤ ਵਧੀਆ ਸੋਚ ਰੱਖਦੇ ਹੋ, ਤੁਸੀਂ ਚੌਥਾ ਥੰਮ ਹੋ ਡੈਮੋਕ੍ਰੇਸੀ ਦਾ। ਕੀ ਤੁਹਾਨੂੰ ਨਹੀਂ ਪਤਾ ਵੀ ਉੱਥੇ ਇੱਕ ਕੋਠੀ ਦਾ ਰੌਲਾ ਜਿਹਦਾ ਪਿਆ ਸੀ ਵੀ ਉੱਥੇ ਰਾਤੋਂ ਰਾਤ ਦੋ ਨਵੀਆਂ ਸੜਕਾਂ ਬਣੀਆਂ ਸੀ ਜੀ? ਮੇਰੀ ਨਗਰ ਕੌਂਸਲ ਦਾ ਕੋਈ ਐਸਟੀਮੇਟ ਨਹੀਂਗਾ ਪਾਸ ਜੀ ਉੱਥੇ। ਉਹ ਦੱਸੋ ਵੀ ਉੱਥੇ ਉਹ ਸੜਕ ਕਿਵੇਂ ਬਣੀ ਹੋਈ ਆ। ਹੁਣ ਉਹਦੇ ਮੈਂ ਅੱਜ ਤੱਕ ਨਹੀਂ ਸੀ ਮੈਂ, ਕਿਉਂਕਿ ਸਭ ਨੂੰ ਪਤਾ ਹੀ ਸੀ, ਪਰ ਜੇ ਹੁਣ MLA ਸਾਹਿਬ ਐ ਸਿੱਧੀ ਮੇਤੇ ਬਲੇਮ ਕਰਦੇ ਆ ਵੀ ਜੇ ਰਾਤੋਂ ਰਾਤ ਉਹ ਸੜਕ ਬਣ ਸਕਦੀ ਹੈ, ਸ਼ਹਿਰ ਦੀਆਂ ਹੋਰ ਸੜਕਾਂ ਕਿਉਂ ਨਹੀਂ ਬਣ ਸਕਦੀਆਂ? ਉਹ ਮੈਨੂੰ ਪੁੱਛ ਕੇ ਬਣੀ ਸੀ ਜੀ? ਉਹ ਜਿਹੜੀ ਸੜਕ ਇੱਕ ਮੰਡੀ ਬੋਰਡ ਨੇ ਬਣਾਈ ਸੀ ਜੀ, ਇੱਕ ਨਗਰ ਕੌਂਸਲ ਦੇ ਕਿਸੇ ਠੇਕੇਦਾਰ ਨੇ ਬਣਾਈ ਆ। ਉਹ ਮਤਲਬ ਬਿਨਾਂ ਕਿਸੇ ਐਸਟੀਮੇਟ ਤੇ, ਬਿਨਾਂ ਕਿਸੇ ਅਫਸਰ ਦੇ ਸਾਈਨਾਂ ਦੇ। ਉਹ ਜਾ ਕੇ ਸੜਕ ਦੇਖੋ ਵੀ ਉਹ ਕਿੰਨੇ ਦਾ ਹੋਊਗਾ, ਅੰਦਾਜ਼ਾ ਲਾ ਲਓ, ਕਿਸੇ ਠੇਕੇਦਾਰ ਨੂੰ ਲਿਆ ਕੇ ਕਰ ਲਓ ਵੀ ਉਹ ਮੇਰੀ ਸਹਿਮਤੀ ਤੋਂ ਬਿਨਾਂ ਹੀ ਜੇ ਬਣ ਗਈ ਤੇ ਜੇ ਇਹਨਾਂ ਨੇ ਕੰਮ ਚਲਾਉਣਾ ਹੋਵੇ ਹੋਰ ਕਿਉਂ ਨਹੀਂ ਚਲਾ ਸਕਦੇ ਸੀ? ਇਹ ਹੁਣ ਵੀ ਜਿਹੜਾ ਇਹ ਕਹਿ ਰਹੇ ਆ ਵੀ ਸਿੱਧੇ ਤੌਰ ਤੇ ਵੀ ਅਸੀਂ ਪਾਵਰਾਂ ਪਾਵਰਾਂ ਸਭ ਪੈਸੇ ਦਾ ਖੇਲ ਆ ਜੀ। ਮੈਂ ਸ਼ਰੇਆਮ ਕਹਿਣਾ, ਮੈਂ ਸਿਧਾਣਾ ਜੀ ਬਹੁਤ ਕੋਸ਼ਿਸ਼ ਕਰ ਰਿਹਾ ਵੀ ਇੱਥੇ ਨਗਰ ਕੌਂਸਲ ਦੇ ਟਰਸਟੀ ਆ ਅਸੀਂ, ਮੈਂ ਟਰਸਟੀਆਂ ਦਾ ਇੰਚਾਰਜ ਆ, ਵੀ ਇੱਥੇ ਹੇਰਾਫੇਰੀ ਬੰਦ ਕਰੀਏ, ਕਿਉਂਕਿ ਸਾਫ਼ ਲਫ਼ਜ਼ਾਂ 'ਚ ਕਹਿਣਾ, ਇੱਕ ਇਹ ਭੈਣ ਜੀ ਕਹਿ ਰਹੇ ਆ ਵੀ ਉੱਥੇ ਪ੍ਰਾਈਵੇਟ ਦਰਵਾਜ਼ਾ ਤੋੜਤਾ ਨਗਰ ਕੌਂਸਲ ਨੇ। ਦੇਖੋ, ਜੇ ਇਹ ਜਿਹੜੀ ਕਿ ਸਾਡੇ ਸਰਕਾਰੀ ਅਦਾਰੇ ਦੀ ਵਕੀਲ ਆ ਇਹ ਭੈਣ ਜੀ, ਉਹੀ ਇਹ ਗੱਲ ਕਹਿ ਰਹੇ ਆ ਨਾ, ਤਾਂ ਉਹ ਚਾਰ ਕਿੱਲੇ ਸਮਥਿੰਗ ਉਹ ਸੈਂਟਰ ਗਵਰਨਮੈਂਟ ਦੀ ਜਗ੍ਹਾ ਹੈ ਜੀ, ਜਿਹੜੀ ਸੈਂਟਰ ਗਵਰਨਮੈਂਟ ਦੀ ਜਗ੍ਹਾ ਉਹ ਕਮੇਟੀ ਕੋਲੇ ਹੀ ਆਉਣੀ ਆ। ਕੋਈ ਸੈਂਟਰ ਗਵਰਨਮੈਂਟ ਦੀ ਰਜਿਸਟਰੀ ਕਰਾਈ ਹੋਵੇ ਜੀ ਉੱਥੇ, ਕੋਈ ਮਿਊਨਿਸਪਲ ਕਮੇਟੀ ਵੱਲੋਂ ਰਜਿਸਟਰੀ ਕਰਾਈ ਹੋਵੇ। ਹਾਲਾਂਕਿ ਇਹਨਾਂ ਨੂੰ ਤਾਂ ਅਫਸਰਾਂ ਨਾਲ ਰਲ ਕੇ ਉਹਨਾਂ ਤੇ ਕੇਸ ਰਜਿਸਟਰਡ ਕਰਾਉਣੇ ਚਾਹੀਦੇ ਆ। ਮੈਂ ਕਹਿ ਰਿਹਾ ਮੈਂ ਇਹਨਾਂ ਨੂੰ ਵੀ ਤੁਸੀਂ ਨੋਟਿਸ ਕੱਢੋ ਵੀ ਉਹ ਰਜਿਸਟਰੀਆਂ ਕਿਵੇਂ ਹੋਈਆਂ। ਸਾਰੇ ਸ਼ਹਿਰ ਨੂੰ ਪਤਾ, ਉੱਥੇ ਇੱਕ ਸੰਜੇ ਕੁਮਾਰ ਆ, ਉਹ ਸੋਸ਼ਲ ਮੀਡੀਆ ਤੇ ਬਹੁਤ ਚੱਲੀ ਉਹ ਵੀ ਇਹ ਕਿਵੇਂ ਕੋਈ ਪ੍ਰਧਾਨ ਨੇ ਰਲ ਕੇ ਬਿਨਾਂ ਨਕਸ਼ੇ ਤੋਂ ਖੜ ਕੇ ਉੱਥੇ ਕੋਲੇ ਕਰਵਾਇਆ ਸੀ। ਉਹ ਕਹਿ ਰਿਹਾ ਸੋਸ਼ਲ ਮੀਡੀਆ ਤੇ, ਮੈਂ ਸੁਣਿਆ ਉਹਦੇ ਬਾਰੇ। ਇਹਦੇ ਬਾਰੇ ਜਾਂਚ ਕਰਾਈ ਜਾਵੇ। ਇੱਕ ਆਹ ਦੁਕਾਨਾਂ ਬਣੀਆਂ ਹੋਈਆਂ ਚੌਦਾਂ ਨਗਰ ਕੌਂਸਲ ਦੀਆਂ, ਉਹ ਵੀ ਇਹ ਕਹਿ ਦੇਣਗੇ ਕੱਲ ਨੂੰ ਜੇ ਸਾਨੂੰ ਵੀ ਉੱਤੇ ਵੀ ਕਬਜ਼ਾ ਕਰਾ ਦੇਣਗੇ, ਉਹ ਸਾਡੀਆਂ ਦੁਕਾਨਾਂ ਬਣੀਆਂ ਹੋਈਆਂ ਉੱਥੇ ਉਹ ਕਿਸੇ ਨੇ ਰਜਿਸਟਰੀ ਕਰਾ ਲਈ, ਇਹ ਉਸ ਰਜਿਸਟਰੀ ਨੂੰ ਵੀ ਜੈਨੂਅਨ ਕਹਿਣਗੇ। ਜੇ ਇਹ ਸਾਨੂੰ ਕਹਿੰਦੇ ਵੀ ਉੱਥੇ ਨਗਰ ਕੌਂਸਲ ਜੇ ਕੋਈ ਮੈਂ ਪੁਲਿਸ ਕਾਰਵਾਈ, ਇਹ ਸ਼ਰੇਆਮ ਸਾਨੂੰ ਪੁਲਿਸ ਦਾ ਡਰਾਵਾ ਦੇ ਰਹੇ, ਤੇ ਕੋਈ ਗੱਲ ਨਹੀਂ ਜੀ, ਮਾਨਯੋਗ ਹਾਈ ਕੋਰਟ ਬੈਠੀ ਆ, ਤੁਸੀਂ ਪੱਤਰਕਾਰ ਭਰਾ ਨਾਲ ਹੋ ਤੇ ਡਟ ਕੇ ਮੁਕਾਬਲਾ ਕੀਤਾ ਜਾਊ ਜੀ ਝੂਠ ਤੇ ਹੇਰਾਫੇਰੀ। ਜਿੰਨਾ ਚਿਰ ਮੈਂ ਬੈਠਾ ਜੀ, ਇਹ ਦੋ ਚੀਜ਼ਾਂ ਬਿਲਕੁਲ ਨਹੀਂ ਹੋਣੀਆਂ।
ਸਰਾਸਰ ਇਹ ਝੂਠ ਬੋਲ ਰਹੇ ਆ। ਤਿਹੱਤਰ ਕੰਮਾਂ ਵਾਲਾ ਤੁਸੀਂ ਡਿਟੇਲ ਕਢਾ ਲਓ, ਕਿਤੇ ਵੀ ਰੋਕਣ ਸੰਬੰਧੀ ਇੱਕ ਵੀ ਲਫ਼ਜ਼ ਹੋਵੇ, ਇਹਨਾਂ ਦੇ ਮੈਂਬਰਾਂ ਨੇ ਜ਼ਰੂਰ ਕਿਹਾ ਰੋਕਿਆ ਜਾਵੇ ਇਹਨੂੰ ਤਿਹੱਤਰ ਕੰਮਾਂ ਨੂੰ। ਜਿਹੜੇ ਇਹ ਕਹਿ ਰਹੇ ਆ ਵੀ ਕੋਈ ਦਿਖਾ ਦਿਓ, ਵੀ ਇਹ ਕਹਿ ਰਹੇ ਨਾ ਮੈਂ ਮਾਫੀ ਮੰਗੂ, ਇਹਨਾਂ ਨੂੰ ਇਹ ਚੀਜ਼ ਦਿਖਾ ਕੇ, ਪੱਤਰਕਾਰ ਸਾਹਿਬ ਬੈਠੇ ਆ ਸਾਰੇ, ਇਹਨਾਂ ਨੂੰ ਇਹ ਚੀਜ਼ ਦਿਖਾ ਕੇ ਕਹੋ ਵੀ ਮਾਫੀ ਮੰਗੋ ਵੀ ਆ ਤੁਹਾਡੇ ਅਸਾਈਨ ਕੀਤੇ ਹੋਏ ਆ।
ਮੈਂ ਦਿਖਾਈਏ ਜੀ।
ਹਾਂਜੀ, ਉਹ ਫਿਰ ਮਾਫੀ ਨਹੀਂ ਮੰਗੀ, ਇਹ ਤਾਂ ਕਹਿ ਰਹੇ ਮਾਫੀ ਮੰਗਾਂਗੇ।
ਮੈਂ ਦਿਖਾ ਪੁੱਛਿਆ।
ਇਹਨਾਂ ਤੋਂ ਜੀ ਇਸ ਚੀਜ਼ ਬਾਰੇ ਕਲੈਰੀਫਿਕੇਸ਼ਨ ਲਓ, ਸ਼ਹਿਰ ਦਾ ਨਾਸ ਨਾ ਮਾਰੋ। ਇਹਨਾਂ ਦਾ ਇੱਕੋ ਹੀ ਏਜੰਡਾ ਵੀ ਪ੍ਰਧਾਨ ਨੂੰ ਲਾਹੁਣਾ। ਉਹ ਤੁਸੀਂ ਸਮਝਦੇ ਹੋ ਵੀ ਮੈਂ ਦੇਖੋ ਅੱਜ ਤੱਕ MLA ਮੈਮ ਬਾਰੇ ਕੋਈ ਗੱਲ ਨਹੀਂ ਸੀ ਬੋਲਿਆ ਕਦੇ। ਤੁਸੀਂ ਅੱਜ ਤੱਕ ਮੇਰੇ ਤੋਂ ਸੁਣਿਆ ਹੋਵੇ ਮੈਂ ਪ੍ਰੈਸ ਕਾਨਫਰੰਸ ਕੀਤੀ ਹੋਵੇ, ਈਵਨ ਉਹ ਸੜਕਾਂ ਗਲਤ ਬਣੀਆਂ ਸੀ, ਮੈਂ ਉਹਦਾ ਨਾਮ ਵੀ ਨਹੀਂ ਸੀ ਲਿਆ। ਪਰ ਅੱਜ ਮੈਨੂੰ ਮਜਬੂਰ ਹੋ ਕੇ, ਕਿਉਂਕਿ ਸਾਰੀ ਗੱਲ ਮੇਰੇ ਤੇ ਸਿੱਟ ਰਹੀ ਆ, ਤੇ ਕੋਈ ਗੱਲ ਨਹੀਂ, ਮੈਂ ਹੋਰ ਵੀ ਚੀਜ਼ਾਂ ਕੱਢੂੰਗਾ ਹੁਣ ਮੈਂ ਜਿਹੜੀਆਂ ਵੀ ਹੋਈਆਂ, ਤੇ ਮੈਂ ਵੀ ਦੱਸੂਗਾ ਵੀ ਝੂਠਾ ਕੌਣ ਆ, ਇਹ ਸ਼ਹਿਰ ਵਾਸੀ ਆਪਦਾ ਫੈਸਲਾ ਕਰਨਗੇ। ਤੇ ਇਹਦੇ ਬਾਰੇ ਹੁਣ ਤੁਸੀਂ ਆਪ ਘੋਖ ਕਰ ਲਓ ਵੀ ਜੇ ਸਾਡੇ ਵੱਲੋਂ ਕਿਤੇ ਰੋਕ ਲਫ਼ਜ਼ ਦਾ ਇਸਤੇਮਾਲ ਹੋਇਆ ਹੋਵੇ, ਸਾਨੂੰ ਪੂਰੇ ਅਫਸਰ ਦੇਣ, ਕਿਉਂਕਿ ਉਹ ਸਰਕਾਰ ਨੇ ਦੇਣੇ ਆ। ਜਿਹੜੇ ਮਿਨਿਸਟਰ ਸਾਹਿਬ ਨੂੰ, ਸਾਡੇ ਮਾਨਯੋਗ ਮੰਤਰੀ ਜੀ ਨੂੰ ਮਿਲ ਕੇ ਆਏ ਆ, ਇਹ ਉਹਨਾਂ ਤੋਂ ਪਾਵਰਾਂ ਖੋਹਣ ਦੀ ਬਜਾਏ ਅਫਸਰ ਹੀ ਪੂਰੇ ਕਰਾ ਦੇਣ ਸਾਨੂੰ। ਔਰ ਮੈਨੂੰ ਮੇਰੇ ਵੱਲੋਂ ਰਿਕੁਐਸਟ ਆ ਮੰਤਰੀ ਜੀ ਨੂੰ, ਮੈਂ ਚਿੱਠੀਆਂ ਵੀ ਲਿਖੀਆਂ ਮੰਤਰੀ ਜੀ ਨੂੰ, ਮੈਂ ਤੁਹਾਨੂੰ ਦੇ ਦੂੰਗਾ, ਔਰ MLA ਮੈਮ ਨੂੰ ਵੀ ਰਿਕੁਐਸਟ ਆ ਵੀ ਇੱਥੇ ਕਿਰਪਾ ਕਰਕੇ ਅਫਸਰ ਪੂਰੇ ਕਰ ਦਿਓ, ਸਿਆਸਤ ਛੱਡ ਦਿਓ, ਇੱਕੋ ਏਜੰਡੇ ਤੇ ਨਾ ਤੁਰੋ ਵੀ ਪ੍ਰਧਾਨ ਲਾਹੁਣਾ, ਪ੍ਰਧਾਨ ਲਾਹੁਣਾ। ਪ੍ਰਧਾਨ ਛਾਤੀ ਠੋਕ ਕੇ ਕਹਿ ਰਿਹਾ, ਇਮਾਨਦਾਰੀ ਨਾਲ ਕੰਮ ਕਰ ਰਿਹਾ। ਜੇ ਕੋਈ ਤੁਹਾਨੂੰ ਬੇਈਮਾਨੀ ਤੁਸੀਂ ਸਾਬਤ ਕਰਦੇ ਆ, ਲਾਹੁਣਾ ਨਹੀਂ, ਮੈਂ ਆਪੇ ਲੈ ਜੂ। ਇਮਾਨਦਾਰੀ ਨਾਲ ਕੰਮ ਕਰਦੇ ਹੋ, ਤੁਹਾਡੀ ਸਰਕਾਰ ਹੀ ਸਰਕਾਰ ਜਿਹੜੀ ਤੁਸੀਂ ਬਣੀ ਆ, ਆਪ ਜਿਹੜੀ ਪਾਰਟੀ ਆ, ਉਹਦਾ ਏਜੰਡਾ ਹੀ ਇਮਾਨਦਾਰੀ ਆ, ਤੇ ਮੇਰਾ ਏਜੰਡਾ ਵੀ ਇਮਾਨਦਾਰੀ ਆ, ਤੇ ਕਿਰਪਾ ਕਰਕੇ ਉਸ ਚੀਜ਼ ਤੇ ਮੈਨੂੰ ਵੀ ਚੱਲਣ ਦਿਓ ਤੇ ਆਪ ਵੀ ਚੱਲਣ। Thank you ਜੀ। ਕੋਈ ਹੋਰ ਤੁਸੀਂ ਗੱਲ ਪੁੱਛਣੀ ਚਾਹੁੰਦੇ ਹੋ ਤਾਂ ਜਿਹੜੀ MLA ਸਾਹਿਬਾਂ ਨੇ ਕਹੀ ਆ, ਉਹਦੇ ਬਾਰੇ ਮੈਂ ਕਲੈਰੀਫਿਕੇਸ਼ਨ ਦੇ ਦਿੰਦਾ ਜੀ ਤੁਹਾਨੂੰ।
ਇੱਕ MLA ਸਾਹਿਬ ਕਹਿੰਦੇ ਉੱਥੇ ਲਾਲਾ ਲਾਜਪਤ ਰਾਏ ਦਾ ਕਮਿਊਨਿਟੀ ਹਾਲ ਬਣਿਆ ਵੀ ਪੀਡਬਲਯੂਡੀ ਵੱਲੋਂ ਬਣਾਇਆ, ਨਗਰ ਕੌਂਸਲ ਉਹਦੀਆਂ ਚਾਬੀਆਂ ਨਹੀਂ ਲੈ ਰਹੀ, ਵੀ ਉਹ ਕਹਿ ਰਹੀ ਅਸੀਂ ਆਪਦਾ ਅਲੱਗ ਬਣਾਵਾਂਗੇ। ਇਹ ਕੀ ਹੈ ਮੈਟਰ ਜੀ?
ਉਹਦੇ ਬਾਰੇ ਸੁਣ ਲਓ ਜੀ, ਉਹ Congress ਸਰਕਾਰ ਵੇਲੇ ਮੈਂ ਹੀ ਪ੍ਰਧਾਨ ਸੀ, ਉਦੋਂ ਦੇ ਪੈਸੇ ਉਹ ਆਏ ਸੀਗੇ ਜੀ, ਮਤਲਬ ਇੱਕ ਕਰੋੜ ਦੇ ਕਰੀਬ ਪੈਸੇ ਸੀ। ਉਦੋਂ ਇੱਥੇ ਡੀਸੀ ਸੀਗੇ ਆਦਰਸ਼ ਸ਼ਰਮਾ ਜੀ ਸੀ, ਕੀ ਉਹਨਾਂ ਦਾ ਨਾਮ ਹੈ, ਵਰਿੰਦਰ ਸ਼ਰਮਾ।
ਬਰਿੰਦਰ ਹਾਂਜੀ।
ਉਹਨਾਂ ਨੇ ਆ ਕੇ ਇੱਥੇ ਮੌਕੇ ਤੇ, ਉਦੋਂ ਪੱਤਰਕਾਰ ਸਾਹਿਬ ਨੂੰ ਵੀ ਪਤਾ, ਨਿਊਜ਼ ਵੀ ਲੱਗੀਆਂ ਸੀਗੀਆਂ, ਮੌਕੇ ਤੇ ਆ ਕੇ ਉਹਨਾਂ ਨੇ ਜਗ੍ਹਾ ਦੇਖੀਆਂ ਸੀਗੀਆਂ ਕਿ ਕਿਹੜੀ ਸੂਟੇਬਲ ਜਗ੍ਹਾ। ਚਲੋ ਉਹਨੂੰ ਮੈਂ ਉਹਨਾਂ ਨੂੰ ਡੀਸੀ ਸਾਹਿਬ ਨੂੰ ਮੈਂ ਇੱਥੇ ਕਮੇਟੀ ਵਾਲੀ ਜਗ੍ਹਾ ਵੀ ਦਿਖਾਈ ਸੀ ਵੀ ਇਹ ਵੀ ਸੂਟੇਬਲ ਆ, ਵੀ ਇੱਥੇ ਨਾਲੇ ਕਮੇਟੀ ਦੀ ਜਗ੍ਹਾ ਕੰਮ ਆ ਜੂਗੀ। ਚਲੋ ਉਹ ਜਿਵੇਂ ਵੀ ਉਹ ਸਰਕਾਰ ਬਦਲ ਗਈ ਤਾਂ ਉਹ ਕੰਮ ਤਾਂ ਚੱਲਦੇ ਰਹਿਣੇ ਆ, ਉੱਥੇ ਬਣਿਆ ਔਰ ਸਾਨੂੰ ਹੈਂਡਓਵਰ ਕਰਨ ਜੀ, ਅਸੀਂ ਕਿਉਂ ਨਹੀਂ ਲਵਾਂਗੇ?
ਨਹੀਂ, ਉਹ MLA ਸਾਹਿਬ ਕਹਿੰਦੇ ਕਿ ਤੁਸੀਂ ਚਾਬੀ ਨਹੀਂ ਲੈ ਰਹੇ, ਤੁਸੀਂ ਕੋਆਪਰੇਟ ਨਹੀਂ ਕਰ ਰਹੇ।
ਉਹ ਦੱਸਣ ਜੀ, ਮੈਂ ਇਸ ਗੱਲ ਤੇ ਮੈਂ ਆਪਦਾ ਅਹੁਦਾ ਛੱਡਣ ਨੂੰ ਤਿਆਰ ਹੋ ਜੂੰ ਵੀ ਜੇ ਇਹ ਗੱਲ ਹੋਵੇ ਵੀ ਕਿਸੇ ਨੇ ਕੋਈ ਲਿਖਤੀ ਤੌਰ ਤੇ ਆਫਰ ਕਰਨਗੇ ਨਾ ਇਹ।
ਵੀ ਪੀਡਬਲਯੂਡੀ ਨਾਲ ਤੁਸੀਂ ਕੋਆਪਰੇਟ ਨਹੀਂ ਕਰ ਰਹੇ, ਪੀਡਬਲਯੂਡੀ ਚਾਬੀਆਂ ਦੇਣ ਨੂੰ ਤਿਆਰ ਆ, ਸਿਰਫ ਦੇਖ ਰੇਖ ਪ੍ਰਧਾਨ ਨੇ ਨਗਰ ਕੌਂਸਲ ਥਰੂ ਕਰਨੀ ਹੈ, ਉਹ ਕਰਨ ਲਈ ਉਹ ਤਿਆਰ ਨਹੀਂ ਹੋ ਰਹੇ, ਉਹਨਾਂ ਦਾ ਇਹ ਕਹਿਣਾ ਹੈ।
ਭਾਈ ਸਾਹਿਬ, ਭਾਈ ਸਾਹਿਬ, ਇੱਕ ਜ਼ਬਾਨ ਨਾਲ ਗੱਲ ਕਹਿ ਦੇਣੀ, ਉਹਦਾ ਦੱਸਣ ਇਹ ਕੋਈ ਵੀ ਲਿਖਤੀ ਤੌਰ ਤੇ ਪੀੜ, ਮੈਨੂੰ ਤਾਂ ਅੱਜ ਤੱਕ ਪੀੜ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕੰਪਲੀਟ ਹੋ ਗਿਆ।
ਜੀ।
ਮੈਂ ਤਾਂ ਇਹ ਕਹਿ ਰਿਹਾ ਵੀ ਉਹ ਪੀਡਬਲਯੂਡੀ ਸਾਨੂੰ ਦਵੇ, ਅਸੀਂ ਕੋਈ ਉੱਥੇ ਕਿਸੇ ਗਰੀਬ ਦਾ ਵਿਆਹ ਹੋਵੇ, ਕੋਈ ਕਨਵੈਨਸ਼ਨ ਹੋਵੇ, ਕੋਈ ਉੱਥੇ ਸ਼ੁਰੂ ਹੋਵੇ ਕੋਈ ਗੱਲ।
ਮਤਲਬ ਤੁਹਾਡੇ ਕਹਿਣ ਦਾ ਜੇ ਪੀਡਬਲਯੂਡੀ ਤੁਹਾਨੂੰ ਕੁਝ ਲਿਖਤੀ ਰੂਪ ਚ ਭੇਜੂਗਾ, ਤੁਸੀਂ ਪੂਰਾ ਕੋਆਪਰੇਟ ਕਰੋਗੇ?
ਨਾ ਸਾਨੂੰ, ਹਾਂ ਸਾਨੂੰ ਸਵੇਰੇ ਦੇਣ ਜੀ।
ਹਾਂ,
ਇਸ ਬਾਰੇ ਮੈਂ ਕਹਿੰਦਾ ਸਵੇਰੇ ਮੈਨੂੰ ਇਹ ਬੁਲਾਉਣ, ਮੈਂ ਨੰਗੇ ਪੈਰੀਂ ਜਾ ਕੇ ਮੈਂ ਉਹ ਮੈਨੂੰ ਹੈਂਡਓਵਰ ਕਰਨ ਤਾਂ ਮੈਂ ਆਪਦੇ ਕੌਂਸਲ ਸਾਹਿਬਾਨ ਨੂੰ ਨਾਲ ਲਿਜਾ ਕੇ ਮੈਨੂੰ ਨਹਾਇਤ ਖੁਸ਼ੀ ਹੋਊਗੀ ਵੀ ਉਹ ਸਾਨੂੰ ਹੈਂਡਓਵਰ ਕਰਨ, ਮੈਂ ਕਿਉਂ ਨਹੀਂ ਲਾਉਂਗਾ ਜੀ? ਐਵੇਂ ਝੂਠ ਬੋਲੀ ਜਾਂਦਾ ਕੀ ਫਾਇਦਾ।
ਠੀਕ ਹੈ।